ਨਾ ਰੋਟੀ ਦਾ ਫਿਕਰ ਹੈ, ਨਾ ਟੁੱਕ ਦਾ, ਆਰਾਮ ਨਾਲ ਪਿਆ ਹੈ। ਭਾਜੀ, ਉੱਠ ਕੇ ਰੋਟੀ ਬਣਾ ਦਿਓ।
ਮੈਥੋਂ ਨਹੀਂ ਬਣਨਾ ਅੱਜ, ਮੇਰੀ ਲੱਤ ਵਿੱਚ ਬਹੁਤ ਦਰਦ ਹੈ।
ਇਹਨੇ ਤਾਂ ਕਰ ਲਿਆ ਬਹਾਨਾ ਤਿਆਰ।
ਸਰਬੀ।
ਹਾਂਜੀ ਭਾਜੀ।
ਜਦੋਂ ਪਰੌਂਠੇ ਬਣ ਗਏ, ਮੈਨੂੰ ਦੱਸ ਦੀਂ, ਮੈਂ ਆ ਕੇ ਖਾ ਲੂੰਗਾ।
ਠੀਕ ਹੈ ਭਾਜੀ।
ਲੈ, ਅੱਜ ਤਾਂ ਬਹਾਨਾ ਚੱਲ ਗਿਆ। ਜਦੋਂ ਪਰੌਂਠੇ ਬਣ ਜਾਣੇ, ਆਵਾਜ਼ ਪਈ, ਖਾਨਾ ਜਾ ਕੇ।
ਭਾਜੀ।
ਲੱਗਦਾ ਪਰੌਂਠੇ ਬਣ ਗਏ। ਕਿੱਥੇ ਲਾਤੀ ਥਾਲੀ ਪਰੌਂਠੇ ਵਾਲੀ?
ਕਿਹੜੀ ਥਾਲੀ ਭਾਜੀ? ਸਿਲੰਡਰ ਮੁੱਕ ਗਿਆ, ਜਾਓ ਭਰਾ ਕੇ ਲਿਆਓ। ਨਾਲੇ ਹੁਣ ਤਾਂ ਤੁਹਾਡੀ ਲੱਤ ਵੀ ਠੀਕ ਹੋ ਗਈ, ਆ ਕੇ ਪਰੌਂਠੇ ਲਾਹ ਦਿਓ।
No, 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 no.
ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ।
ਮੈਂ ਵੀ ਤੁਹਾਡੇ ਨਾਲ ਆਉਂਦੀ ਹਾਂ।
ਆ ਜਾਓ।
ਉਹ ਕੀ ਹੋ ਗਿਆ, ਤੂੰ ਇੰਨਾ ਦੁਖੀ ਹੋਇਆ ਬੈਠਾ?
ਉਹ ਯਾਰ, ਕਿਆ ਦੱਸਾਂ ਤੈਨੂੰ, ਮੈਂ ਤਾਂ ਤੰਗ ਆਇਆ ਪਿਆ। ਤੇਰੀ ਭਰਜਾਈ ਖਰਚਾ ਹੀ ਬਹੁਤ ਕਰਾਉਂਦੀ ਹੈ ਯਾਰ।
ਕੀ ਹੋ ਗਿਆ?
ਮੈਨੂੰ ਕਹਿੰਦੀ ਚੱਲ ਤੈਨੂੰ ਸ਼ਰਟ ਦਵਾ ਕੇ ਲਿਆਵਾਂ।
ਸ਼ਰਟ?
ਹਾਂ।
ਉਹ ਲੈ, ਕਿੰਨੀ ਵਧੀਆ ਸ਼ਰਟ ਦਵਾਈ ਆ ਤੈਨੂੰ, ਤੂੰ ਹੀ ਰੋਈ ਜਾਂਦਾ ਯਾਰ। ਹੱਦ ਹੋ ਗਈ ਤੇਰੇ ਵਾਲੀ, ਇੰਨਾ ਪਿਆਰ ਕਰਦੀ ਭਰਜਾਈ।
ਉਹ ਪਿਆਰ ਗਿਆ ਪਹਾੜ 'ਚ। ਤੈਨੂੰ ਪਤਾ ਕਿੰਨੇ ਦੀ ਪੈ ਗਈ ਮੈਨੂੰ ਆਹ?
ਕਿੰਨੇ ਦੀ?
ਆਹ ਸ਼ਰਟ 20,000 ਦੇ ਸੂਟ ਨਾਲ ਫ੍ਰੀ ਮਿਲੀ ਐ।
ਅੱਛਾ, ਫੇਰ ਕੀ ਹੋ ਗਿਆ ਯਾਰ, 20,000 ਦਾ ਸੂਟ ਲੈ ਲਿਆ ਭਰਜਾਈ ਨੇ, ਘਰ ਵਾਲੀ ਆ ਤੇਰੀ, ਫੇਰ ਕੀ ਹੋ ਗਿਆ 20,000 ਖਰਚ ਤੇ ਯਾਰ? ਤੈਂ ਐਡਾ ਕੰਜੂਸ ਬੰਦਾ, ਤੂੰ ਕਿਹਦੇ ਵਾਸਤੇ ਕਮਾਉਣਾ ਪੈਸੇ ਯਾਰ? ਸ਼ਰਮ ਆਉਣੀ ਚਾਹੀਦੀ ਆ ਤੈਨੂੰ।
ਉਹ 20,000 ਕੁਝ ਨਹੀਂ ਹੁੰਦਾ।
ਉਹ ਕੀ ਹੁੰਦਾ ਯਾਰ, ਜੇ ਘਰ ਵਾਲੀ ਨੂੰ ਖੁਸ਼ੀ ਮਿਲਦੀ ਆ 20,000 ਨਾਲ, ਫਿਰ ਕੀ ਹੁੰਦਾ 20,000?
ਅੱਛਾ।
ਹੋਰ।
ਸੋਮਨ।
ਹਾਂਜੀ।
ਇੱਥੇ ਆ ਯਾਰ। ਭਾਬੀ ਜੀ, ਤੁਸੀਂ ਵੀ ਆਓ। ਆ ਭਾਬੀ ਜੀ ਨੂੰ ਮਾੜਾ ਜਿਹਾ 20,000 ਵਾਲਾ ਸੂਟ ਤਾਂ ਦਿਖਾ ਆਪਣਾ।
ਆਹ ਦੇਖੋ ਮੇਰਾ ਸੂਟ।
ਹਾਏ, ਇਹ ਤਾਂ ਕਿੰਨਾ ਸੋਹਣਾ ਸੂਟ ਹੈ। ਮੈਂ ਤਾਂ ਆਪ ਲੈ ਕੇ ਆਊਂ। ਮੈਨੂੰ ਵੀ ਦਵਾ ਕੇ ਲਿਆਓ 20,000 ਵਾਲਾ ਸੂਟ।
ਹਾਂ ਹਾਂ, ਦਵਾ ਦੂੰਗਾ।
ਬੈਠੇ ਕੀ ਕਰਦੇ ਹੋ? ਚਲੋ ਚੱਲੀਏ। ਕਰਾ ਹੀ ਲਿਆ।
ਤੇ ਹੋਰ ਕੀ, 3 ਸਾਲ ਹੋ ਗਏ ਸੀ ਮਗਰ ਗੇੜੇ ਕੱਢਦੇ ਨੂੰ, ਵਿਆਹ ਕਰਾਉਣਾ ਪੈ ਗਿਆ, ਆਪਾਂ ਤਾਂ ਮਗਰ ਹੀ ਪੈ ਗਏ।
ਯਾਰ, ਮੈਨੂੰ ਤਾਂ 3 ਸਾਲਾਂ ਬਾਅਦ ਬ੍ਰੇਕਅਪ ਹੀ ਕਰਨਾ ਪੈ ਗਿਆ।
ਕਿਉਂ, ਕੀ ਗੱਲ?
ਯਾਰ, ਵਿਆਹ ਹੀ ਨਹੀਂ ਕਰਾਇਆ ਉਹਨੇ ਤਾਂ ਮੇਰੇ ਨਾਲ।
ਹਾਏ, ਕਿੱਡਾ ਧੋਖੇਬਾਜ਼ ਇਨਸਾਨ ਆ ਇਹ। ਤੂੰ ਦੱਸ, ਕੱਲੀ ਹੱਸੀ ਜਾਂਦੀ ਆ, ਤੇਰਾ ਕੀ ਚੱਕਰ ਆ?
ਮੇਰਾ ਵੀ ਬੁਆਏਫ੍ਰੈਂਡ ਬਣ ਗਿਆ ਨਵਾਂ।
ਹਾਏ, ਚੱਲ ਸ਼ੁਕਰ ਆ ਯਾਰ, ਅੱਜ ਪਾਰਟੀ ਲੈਣੀ ਆ ਤੋਂ ਆਪਾਂ।
ਆ ਰਿਹਾ ਤੁਹਾਡਾ ਜੀਜਾ ਜੀ, ਮਿਲਵਾਨੀ ਆ।
ਹਾਏ।
ਉਹ ਆ ਗਿਆ।
ਹਾਏ, ਇਹਨੂੰ ਕੀ ਹੋ ਗਿਆ?
ਮੇਰਾ ਐਕਸ ਹੈ ਇਹ।
ਰੋਂਦੀ ਐਕਸ ਨੂੰ, ਮੇਰਾ ਤਾਂ ਘਰ ਵਾਲਾ, ਮੇਰਾ ਤਾਂ ਘਰ ਪੱਟਿਆ ਗਿਆ।
ਹਾਏ ਵੇ, ਮਸਾਂ ਕੋਈ ਚੰਗਾ ਮੁੰਡਾ ਮਿਲਿਆ, ਉਹ ਵੀ ਵਿਆਹਿਆ ਮਿਲਿਆ ਆ।
ਯਾਰ ਸਰਬ।
ਹਾਂਜੀ।
ਮੈਂ ਤੇਰੇ ਤੋਂ ਇੱਕ ਗੱਲ ਲੁਕੋਈ ਆ ਯਾਰ।
ਕੀ?
ਜੇ ਦੱਸ ਦਵਾਂ, ਗੁੱਸਾ ਤਾਂ ਨਹੀਂ ਕਰੂੰਗੀ?
ਲੈ, ਜੇ ਗੁੱਸਾ ਕਰਨ ਵਾਲੀ ਹੋ ਕਰੂੰਗੀ।
ਫਿਰ ਰਹਿਣ ਦੇ ਯਾਰ।
ਨਾ, ਹੁਣ ਤਾਂ ਦੱਸ ਮੈਨੂੰ ਗੱਲ ਕੀ ਹੈ।
ਚੱਲ ਠੀਕ ਹੈ ਫਿਰ ਸੁਣ, ਮੇਰਾ ਪਹਿਲਾਂ ਹੀ ਵਿਆਹ ਹੋਇਆ ਹੋਇਆ।
ਬਸ ਇੰਨੀ ਕੁ ਗੱਲ? ਹੁਣ ਕਮਲਿਆ, ਮੈਨੂੰ ਤਾਂ ਲੱਗਿਆ ਕਿਤੇ ਤੂੰ ਥਾਰ ਮੰਗ ਕੇ ਲਿਆਇਆ ਕਿਸੇ ਦੀ।
ਤੁਸੀਂ ਥੱਪੜ ਮਾਰਤਾ, ਮੈਂ ਤਾਂ ਫੁੱਲ ਦੇ ਕੇ ਬੀਜੇਪੀ ਦਾ ਪ੍ਰਚਾਰ ਕਰ ਰਿਹਾ ਸੀ।
ਮੈਂ ਵੀ ਤਾਂ ਕਾਂਗਰਸ ਦਾ ਪ੍ਰਚਾਰ ਕਰਿਆ।
ਅੱਛਾ ਜੀ।
ਜੇ ਹੁਣ 1 ਮਿੰਟ ਦੇ ਵਿੱਚ ਇੱਥੋਂ ਨਾ ਗਿਆ ਨਾ, ਪ੍ਰਚਾਰ ਮੈਂ ਆਮ ਆਦਮੀ ਪਾਰਟੀ ਦਾ ਵੀ ਕਰ ਦੇਣਾ।
ਦੋਸਤੋ, ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਸੀਟ ਬੈਲਟ ਇਦਾਂ ਲਗਾਈ ਜਾਂਦੀ ਹੈ, ਪਰ ਸੀਟ ਬੈਲਟ ਲਾਉਣ ਦਾ ਇਹ ਤਰੀਕਾ ਬਿਲਕੁਲ ਗਲਤ ਹੈ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਸੀਟ ਬੈਲਟ ਲਾਉਣ ਦਾ ਸਹੀ ਤਰੀਕਾ ਕੀ ਹੈ, ਜਿਹਦੇ ਨਾਲ ਬੰਦਾ ਜ਼ਿਆਦਾ ਸੇਫ ਰਹਿ ਸਕਦਾ। ਇਹ ਦੇਖੋ, ਇਹ ਹੈ ਸਹੀ ਤਰੀਕਾ।
ਗੱਲ ਸੁਣਿਓ, ਮੈਨੂੰ ਨਾ ਪੈਸੇ ਦੇ ਦਿਓ, ਮੈਂ ਸ਼ਾਪਿੰਗ ਕਰਨ ਜਾਣਾ।
ਪੈਸੇ ਜਿੰਨੇ ਮਰਜ਼ੀ ਯਾਰ, ਆ ਲੈ, ਕਰ ਸ਼ਾਪਿੰਗ ਨੂੰ। ਆ ਲੈ ਫੜ, ਕਰ ਸ਼ਾਪਿੰਗ। ਕੀ ਆ, ਘੱਟ ਨੇ? ਆ ਲੈ, ਹੋਰ ਲੈ ਲੈ ਯਾਰ, ਐਡੀ ਗੱਲ ਆ, ਲੈ ਜਿੰਨੀ ਮਰਜ਼ੀ ਸ਼ਾਪਿੰਗ ਕਰ, ਘਬਰਾਉਣਾ ਨਹੀਂ। ਕਰਨੀ ਆ ਸ਼ਾਪਿੰਗ ਇਹਨੇ। ਉਹ ਰੋਟੀ ਲੈ ਆ ਛੇਤੀ ਯਾਰ, ਭੁੱਖ ਲੱਗੀ ਪਈ ਆ।
ਲਿਆਉਣੀ ਆ। ਖਾਓ ਖਾਓ, ਖਾਂਦੇ ਕਿਉਂ ਨਹੀਂ?
ਕਿਵੇਂ ਖਾਵਾਂ ਯਾਰ?
ਲੈ, ਮੈਂ ਖਵਾਉਣੀ ਆ ਆਪਦੇ ਹੱਥਾਂ ਨਾਲ। ਖਾਓ ਖਾਓ ਖਾਓ, ਮੂੰਹ ਖੋਲੋ। ਟਿੰਕੇ।
ਹਾਂ ਭਾਬੀ।
ਮੈਂ ਚੱਲੀ ਆ ਬਾਜ਼ਾਰ, ਕੁੱਕਰ 'ਚ ਚੌਲ ਧਰੇ ਹੋਏ ਨੇ, ਸੀਟੀਆਂ ਗਿਣਦਾ ਰਹੀਂ, ਜੋ 3 ਵੱਜ ਜਾਣ ਗੈਸ ਬੰਦ ਕਰ ਦੀਂ।
ਠੀਕ ਆ ਭਾਬੀ।
ਵੇ ਆ ਕੀ ਜਲੂਸ ਕੱਢਤਾ ਰਸੋਈ ਦਾ, ਗੈਸ ਬੰਦ ਨਹੀਂ ਕਰਿਆ ਤੂੰ?
ਉਹ ਭਾਬੀ, ਮੇਰੀ ਕੀ ਗਲਤੀ ਆ ਇਹਦੇ 'ਚ? ਤੂੰ ਹੀ ਤਾਂ ਮੈਨੂੰ ਕਿਹਾ ਸੀ ਵੀ ਸੀਟੀਆਂ ਗਿਣਦਾ ਰਹੀਂ, ਜਾਂ 3 ਵੱਜ ਜਾਣ ਗੈਸ ਬੰਦ ਕਰ ਦੀਂ। ਹੁਣ ਮੈਂ ਨਾ ਸਾਰੀਆਂ ਸੀਟੀਆਂ ਗਿਣਦਾ ਰਿਹਾ, 2:30 ਵਜੇ ਤੱਕ 83 ਸੀਟੀਆਂ ਵੱਜੀਆਂ ਸੀ। ਹੁਣ ਮੇਰੀ ਕੀ ਗਲਤੀ? 3 ਵੱਜਣ ਤੋਂ ਤਾਂ ਪਹਿਲਾਂ ਹੀ ਕੁੱਕਰ ਫਟ ਗਿਆ।
ਹੈਂ, ਇਹ ਤਾਂ ਚੰਗੀ ਭਲੀ ਸੀ, ਇਹਨੂੰ ਕੀ ਹੋ ਗਿਆ? ਪਤਾ ਨਹੀਂ ਕਿਵੇਂ ਚੱਕਰ ਆ ਗਿਆ। ਪਤਾ ਨਹੀਂ ਇਹਨੂੰ ਕੀ ਹੋ ਗਿਆ, ਚੰਗੀ ਭਲੀ ਸੀ। ਹੈਂ, ਆਹ ਲਾਈਨਾਂ ਤਾਂ ਸਿੱਧੀਆਂ ਹੋਈਆਂ ਪਈਆਂ, ਇਹਦਾ ਮਤਲਬ ਇਹ ਤਾਂ ਗਈ। ਡਾਕਟਰ ਸਾਹਿਬ, ਡਾਕਟਰ ਸਾਹਿਬ, ਆ ਕੀ ਹੋ ਗਿਆ? ਜਲਦੀ ਆ ਜਾਓ ਡਾਕਟਰ ਸਾਹਿਬ। ਮੈਡਮ।
ਕੀ ਹੋਇਆ?
ਹੋਣਾ ਕੀ ਆ ਜੀ, ਆ ਦੇਖੋ ਲਾਈਨਾਂ ਜੀਆਂ ਸਿੱਧੀਆਂ ਹੋ ਗਈਆਂ, ਮੈਨੂੰ ਲੱਗਦਾ ਇਹ ਤਾਂ ਗਈ।
ਵੇ ਕਿੱਥੇ ਸਿੱਧੀਆਂ ਹੋ ਗਈਆਂ? ਹਜੇ ਤਾਂ ਮਸ਼ੀਨ ਦੀ ਤਾਰ ਲਾਈ ਵੀ ਨਹੀਂ।
ਹੈਂ, ਇਹ ਤਾਂ ਚੰਗੀ ਭਲੀ ਸੀ, ਇਹਨੂੰ ਕੀ ਹੋ ਗਿਆ? ਪਤਾ ਨਹੀਂ ਕਿਵੇਂ ਚੱਕਰ ਆ ਗਿਆ। ਪਤਾ ਨਹੀਂ ਇਹਨੂੰ ਕੀ ਹੋ ਗਿਆ, ਚੰਗੀ ਭਲੀ ਸੀ। ਹੈਂ, ਆਹ ਲਾਈਨਾਂ ਤਾਂ ਸਿੱਧੀਆਂ ਹੋਈਆਂ ਪਈਆਂ, ਇਹਦਾ ਮਤਲਬ ਇਹ ਤਾਂ ਗਈ। ਡਾਕਟਰ ਸਾਹਿਬ, ਡਾਕਟਰ ਸਾਹਿਬ, ਆ ਕੀ ਹੋ ਗਿਆ? ਜਲਦੀ ਆ ਜਾਓ ਡਾਕਟਰ ਸਾਹਿਬ। ਮੈਡਮ।
ਕੀ ਹੋਇਆ?
ਹੋਣਾ ਕੀ ਆ ਜੀ, ਆ ਦੇਖੋ ਲਾਈਨਾਂ ਜੀਆਂ ਸਿੱਧੀਆਂ ਹੋ ਗਈਆਂ, ਮੈਨੂੰ ਲੱਗਦਾ ਇਹ ਤਾਂ ਗਈ।
ਵੇ ਕਿੱਥੇ ਸਿੱਧੀਆਂ ਹੋ ਗਈਆਂ? ਹਜੇ ਤਾਂ ਮਸ਼ੀਨ ਦੀ ਤਾਰ ਲਾਈ ਵੀ ਨਹੀਂ। ਇਸ ਵਾਰੀ ਨਾ ਤੁਸੀਂ ਮੇਰੇ ਬਰਥਡੇ ਤੇ ਮੈਨੂੰ ਕੋਈ ਇਹੋ ਜਿਹੀ ਚੀਜ਼ ਲੈ ਕੇ ਦਿਓ ਜਿਹੜੀ ਲੱਖ ਰੁਪਏ ਦੀ ਹੋਵੇ।
ਲੱਖ ਦੀ ਤਾਂ ਫਿਰ ਲਾਹਨਤ ਹੁੰਦੀ ਆ।
ਆਜੋ ਭਾਜੀ, ਆਜੋ, ਬੈਠੋ।
ਉਹ ਆਪ ਨਹੀਂ ਦਿਖਦਾ, ਕਿੱਥੇ ਹੈ?
ਇੱਥੇ ਹੀ ਨੇ। ਆ ਪਾਣੀ ਲੈ ਕੇ ਆਇਓ, ਨਾਲ ਫਿਰ ਚਾਹ ਵੀ ਬਣਾਉਣੀ ਹੈ ਭਾਜੀ ਵਾਸਤੇ। ਭਾਜੀ, ਤੁਸੀਂ ਵੀ ਵਿਆਹ ਵੂ ਕਰਾ ਲੈਂਦੇ, ਊਈਂ ਹੁਣ ਤੱਕ ਛੜੇ ਤੁਰੇ ਫਿਰਦੇ ਹੋ।
ਉਹ ਬਸ ਐਵੇਂ ਹੀ।
ਬਸ ਐਵੇਂ ਕਿਉਂ? ਅੱਜ ਤਾਂ ਤੁਹਾਨੂੰ ਦੱਸਣਾ ਪੈਣਾ ਹੈ ਵੀ ਤੁਸੀਂ ਵਿਆਹ ਕਿਉਂ ਨਹੀਂ ਕਰਾਇਆ।
ਲੈ ਫਿਰ ਅੱਜ ਦੱਸ ਏ ਦਿੰਨਾ। ਪਹਿਲਾਂ ਤਾਂ ਮੈਂ ਵਿਆਹ ਕਰਾਉਣ ਦਾ ਪੂਰਾ ਮਨ ਬਣਾ ਲਿਆ ਸੀ।
ਅੱਛਾ, ਨਾ ਫਿਰ ਕਰਾਇਆ ਕਿਉਂ ਨਹੀਂ?
ਕਰਾਉਣਾ ਕੀ ਸੀ, ਇਹਦੀ ਹਾਲਤ ਦੇਖ ਕੇ ਮਨ ਬਦਲ ਲਿਆ। ਸਰਬੀ, ਟਾਈਮ ਕਿੰਨਾ ਹੋਇਆ?
2 ਵੱਜ ਗਏ ਭਾਜੀ।
2 ਵਜੇ ਦਾ ਪਤਾ, ਪਰ ਇਹ ਨਹੀਂ ਪਤਾ ਕਿ ਲੰਚ ਟਾਈਮ ਹੋ ਗਿਆ। ਰੋਟੀ ਬਣਾ ਲਓ, ਕੁਝ ਕਰ ਲਓ।
ਨਾ ਹੁਣ ਤਾਂ 11 ਵਜੇ ਤੁਸੀਂ ਨੇ ਬ੍ਰੇਕਫਾਸਟ ਕੀਤਾ ਸੀ ਭਾਜੀ, ਐਡੀ ਛੇਤੀ ਲੰਚ ਨੂੰ ਕੀ ਹੋਇਆ? ਨਾਲੇ ਆਹ ਖਾ ਖਾ ਕੇ ਐਡਾ ਢਿੱਡ ਤੌੜੇ ਵਰਗਾ ਕਰ ਰੱਖਿਆ।
ਉਹ ਜਿਹੜਾ ਖਾਊ ਉਹਦਾ ਢਿੱਡ ਤੌੜੇ ਵਰਗਾ ਹੋਊ, ਤੁਹਾਡੇ ਵਾਂਗੂ ਤਾਂ ਨਹੀਂ। ਇੱਕ ਉਹ ਦੇਖ ਲੈ, ਇਹਦੇ ਕੋਲ ਆਪਣੇ ਵਾਲ ਏ ਲੋਟ ਨਹੀਂ ਆਉਂਦੇ, ਜਾਂ ਦੇਖੋ ਆਪਣੇ ਵਾਲਾਂ ਨੂੰ ਤੇਲ ਏ ਲਾਉਂਦਾ ਰਹਿੰਦਾ।
ਉਹ ਭਾਜੀ, ਜਿਹਦੇ ਸਿਰ ਤੇ ਵਾਲ ਹੋਣਗੇ ਉਹੀ ਤੇਲ ਲਾਊ, ਹੋਰ ਗੰਜੇ ਥੋੜੀ ਟਿੰਡ ਚੋਪੜਨਗੇ।
ਕਿੱਥੇ ਚੱਲੀ ਆ?
ਮੈਂ ਬਾਜ਼ਾਰ ਚੱਲੀ ਆ, ਤੁਸੀਂ ਕੁਝ ਮੰਗਵਾਉਣਾ ਤਾਂ ਨਹੀਂ?
ਜੇ ਕਿਤੇ ਖੁਸ਼ੀ ਮਿਲੇ ਤਾਂ ਲੈ ਆਈਂ, ਜੇ ਕਿਤੇ ਸਕੂਨ ਮਿਲੇ ਤਾਂ ਲੈ ਆਈਂ, ਜੇ ਕਿਤੇ ਰਾਤ ਦੀ ਨੀਂਦ ਮਿਲੇ ਤਾਂ ਲੈ ਆਈਂ।
ਤੁਸੀਂ ਸਿੱਧਾ ਕਹੋ ਵੀ ਪਊਆ ਲਿਆਵਾਂ ਕਿ ਅਧੀਆ?
ਜੇ ਹੁਣ ਲੈਣ ਹੀ ਲੱਗੀ ਆ ਤਾਂ ਬੋਤਲ ਹੀ ਲੈ ਆਈਂ।